ਆਹ ਦਿਨ ਵੀ ਹਰੇਕ ਤੇ ਚਾਹੀਦੇ ਆ ਬਾਈ। ਠੀਕ ਆ, ਮਹਾਰਾਜ ਕਿਰਪਾ ਕਰੇ। ਦੋ ਬਾਈ ਵਧਾਈਆਂ ਕਰਾਂ ਦੀ ਗੋਲੂ ਨੂੰ। ਗੋਲੂ ਜੱਸੀ ਬੇਦਾਗ ਚਾਹੀਦਾ।
ਖੜ ਜਾ।
ਲੋ ਬਾਈ, ਵੇਟ ਹੋ ਰਹੀ ਆ, ਇੰਨੀ ਜ਼ਿਆਦਾ ਵੇਟ ਹੋ ਰਹੀ ਆ ਵੀ ਸਰਾਂ ਵਾਲੀ ਦੂਰ ਹੋ ਗਈ। ਆ ਗਏ ਚਾਚਾ। ਵਾਓ ਚਾਚਾ, ਬੀੜੀ ਪੀਓ ਚਾ- ਚਾਚਾ, ਬੀੜੀ ਪੀਓ। ਚੈੱਕ ਕਰੋ ਕਿਹਨਾਂ ਦੀ ਜੱਸੀ ਆ। ਚਾਹੀਦੇ ਆ ਬਾਈ। ਠੀਕ ਆ, ਮਹਾਰਾਜ ਕਿਰਪਾ ਕਰੇ। ਦੋ ਬਾਈ ਵਧਾਈਆਂ ਕਰਾਂ ਦੀ ਗੋਲੂ ਨੂੰ। ਗੋਲੂ ਜੱਸੀ ਬੇਦਾਗ ਚਾਹੀਦਾ।
ਖੜ ਜਾ।
ਦੁਬਾਰਾ ਜੱਸੀ ਮੱਥਾ ਟੇਕੀ, ਮੱਥਾ ਟੇਕੀ।
ਆ ਗਿਆ।
ਲੈ ਵੀ ਚਾਚਾ, ਬਹੁਤ ਬਹੁਤ ਵਧਾਈਆਂ ਤੈਨੂੰ, ਬਹੁਤ ਬਹੁਤ ਜ਼ਿਆਦਾ। ਲੈ, ਐ ਨਹੀਂ ਅੰਦਰ ਜਾਣਾਗਾ ਚਾਚਾ, ਪਿੱਛੇ ਪਿੱਛੇ।
ਪਿੱਛੇ
ਬਾਰੀ ਬਾਰੀ ਹੋਣ ਲੱਗੀ। ਲੈ ਬਈ ਨੂਰ, ਚੈੱਕ ਕਰੋ ਕਿਰਾਂ ਦੇ ਮੋਟੇ ਦੇ ਚਿਹਰੇ ਤੇ।
ਪੰਜ ਸੌ ਦੇ ਕੁੜੀ ਨੂੰ, ਪੰਜ ਸੌ ਦੇ ਹੁਣੇ ਦੇ।
ਚੱਲ ਕੋਈ ਨਾ, ਲੈ ਆ ਵੀ।
ਠੀਕ ਆ, ਬਹੁਤ ਬਹੁਤ ਵਧਾਈਆਂ ਚਾਚਾ ਦੁਬਾਰਾ ਤੈਨੂੰ ਵੀ।
ਆ ਜਾ। ਵਧਾਈਆਂ ਵੀ ਸਾਰੇ ਪਰਿਵਾਰ ਨੂੰ। ਆ ਜਾ, ਟਰੈਕਟਰ ਲੈ ਦੀਆਂ।
ਗੋਲੂ ਬਾਈ, ਬਹੁਤ ਬਹੁਤ ਵਧਾਈਆਂ ਤੈਨੂੰ।
ਹਾਂ, ਦੇ ਦੇ ਵਧਾਈਆਂ, ਦੇ ਦੇ ਆਪਦੇ ਨੂੰ।
ਉਹ ਜੱਫੀ ਪਾਲਾ ਹੁਣ ਪੈ ਗਈ। ਬਹਿ ਜਾ ਚਾਚਾ, ਬਹਿ ਤੇ।
ਆਪਣੀ ਵੀਡੀਓ ਵੀ ਆਪਣੇ ਕੋਲੇ ਆ ਗਈ। ਉਹ ਵੀਹ ਹਜ਼ਾਰ ਦੇ ਦੂੰਗਾ। ਵੀਡੀਓ ਆ ਗਈ ਮਾਰ ਕੇ।
ਇਹਨੂੰ ਕੋਈ ਵਾਈਫਾਈ ਨਹੀਂ ਕਿੱਧਰ।
ਬਾਪੂ, ਵਧਾਈਆਂ ਤੈਨੂੰ ਬਹੁਤ ਬਹੁਤ।
ਸਾਰਿਆਂ ਵਧਾਈਆਂ, ਸਾਰਿਆਂ ਵਧਾਈਆਂ ਤੁਹਾਨੂੰ। ਚਾਹ ਜੀ ਬਣਾ ਕੁੜੀਓ।
ਬਾਪੂ ਖੜੀ ਨਾਲ ਖੜੀ ਇੱਥੇ। ਚਾਚਾ ਖੜੀ ਮਾੜਾ ਜਿਹਾ, ਫੋਟੋ ਲਾਉਣੀ ਇੱਕ। ਖੜ ਜਾ, ਖੜ ਜਾ। ਵੇਖ ਚਾਚਾ ਇੱਧਰ। ਠੀਕ ਆ।